ਜਿਹਦਾ ਆਪਾਂ ਨੂੰ ਤਾਂ ਬੇਸਬਰੀ ਨਾਲ ਨੌ ਖਾਸ ਤੌਰ ਤੇ ਨੌਜਵਾਨਾਂ ਨੂੰ ਇੰਤਜ਼ਾਰ ਹੈ, ਕਿਸ ਤਰ੍ਹਾਂ ਦੇ ਦਿਓ ਕਿ ਕਿਹੜੀ ਪਾਰਟੀ ਨੂੰ ਵੋਟ ਪੈਣੀ ਚਾਹੀਦੀ?
ਭਾਜੀ, ਪਹਿਲੀ ਗੱਲ ਤਾਂ ਨੌਜਵਾਨਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਨਹੀਂ ਹੈਗਾ।
ਅਹ ਗਲੀਆਂ ਨਾਲੀਆਂ ਨੇ, ਬਿਜਲੀ ਦੇ ਮਤਲਬ ਗ੍ਰਿਡ ਨੇ, ਜੋ ਵੀ ਦਿੱਤਾ ਹੈ ਗਰੀਬਾਂ ਵਾਸਤੇ ਤਾਂ ਸਾਰਾ ਅਕਾਲੀ ਦਲ ਨੇ ਕਰਿਆ।
ਇਹ ਤਾਂ ਮੈਂ ਤੁਹਾਨੂੰ ਦੱਸਾਂ, ਸਾਰੇ ਇੱਕ ਬਾੜੇ ਦੇ ਬੱਚੇ ਨੇ, ਚਾਹੇ ਕੋਈ ਵੀ ਹੈ, ਚਾਹੇ ਅਕਾਲੀ ਨੇ, ਚਾਹੇ ਕਾਂਗਰਸੀ ਨੇ, ਚਾਹੇ ਬੀਜੇਪੀ ਆ, ਸਾਰੇ ਇੱਕੋ ਨੇ।
ਆਪਾਂ ਤਾਂ ਸ਼ੁਰੂ ਤੋਂ ਹੀ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਾਉਂਦੇ ਆਏ ਆ, ਵੋਟ ਪਾਵਾਂਗੇ ਤੇ ਜਿੱਤਣਗੇ ਵੀ ਜ਼ਰੂਰ।
ਜੇ ਗੱਲ ਕਰੀ ਜਾਵੇ ਕਿ ਦੋ ਸਾਲ ਹੋ ਗਏ ਉਹਨਾਂ ਦੀ ਕਾਰਜਕਾਰੀ ਨੂੰ, ਸੰਗਰੂਰ ਦੇ ਐਮਪੀ ਰਹਿ ਚੁੱਕੇ ਨੇ, ਕਿਸ ਕਿਹੇ ਜੀ ਉਹਨਾਂ ਦੀ ਕਾਰਜਕਾਰੀ?
ਵੀਰੇ, ਬਹੁਤ ਵਧੀਆ ਕਾਰਜਕਾਰੀ ਆ, ਨਸ਼ੇ ਤੋਂ ਰਹਿਤ ਕਰਦੇ ਨੇ, ਗਰਾਊਂਡਾਂ ਖਾਤਰ ਵਧੀਆ ਫੰਡ ਭੇਜਦੇ ਨੇ। ਉਹਨਾਂ ਵਰਗਾ ਬੰਦਾ ਵੀਰੇ ਬਣਨਾ ਬਹੁਤ ਔਖਾ। ਬਾਕੀ ਆਮ ਸਰਕਾਰਾਂ ਨੇ ਆਪਣੀਆਂ ਜਿਹੜੀਆਂ, ਇਹਨਾਂ ਨੇ ਤਾਂ ਲੁੱਟ ਕੇ ਖਾ ਗਿਆ ਪੰਜਾਬ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ E T V Bharat ਤੇ ਮੈਂ ਤੁਹਾਡੇ ਨਾਲ ਇਤਰਮਨ। ਇੱਕ ਜੂਨ ਨੂੰ ਮਹਿਜ਼ ਕੁਝ ਹੀ ਦਿਨ ਬਾਕੀ ਨੇ। ਅਜਿਹੇ ਦੇ ਵਿੱਚ ਸਿਆਸਤਦਾਨਾਂ ਦੇ ਦਿਲਾਂ ਦੀਆਂ ਧੜਕਣਾਂ ਤੇਜ਼ ਹੋ ਗਈਆਂ ਨੇ, ਕਿਉਂਕਿ ਇੱਕ ਜੂਨ ਨੂੰ ਹੀ ਲੋਕਾਂ ਨੇ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰਨਾ ਹੈ। ਇੱਕ ਪਾਸੇ ਉਮੀਦਵਾਰ ਘਰ ਘਰ ਜਾ ਕੇ ਵੋਟਾਂ ਮੰਗ ਰਹੇ ਨੇ ਅਤੇ ਆਪਣੀ ਕੀਮਤੀ ਵੋਟ ਪਾਉਣ ਦੇ ਲੋਕਾਂ ਨੂੰ ਬੇਨਤੀ ਕਰਦੇ ਨਜ਼ਰ ਆ ਰਹੇ ਨੇ, ਉਧਰ ਦੂਸਰੇ ਪਾਸੇ ਲੋਕਾਂ ਨੇ ਵੋਟਾਂ ਨੂੰ ਲੈ ਕੇ ਉਤਸ਼ਾਹ ਨਹੀਂ ਵਿਖਾਈ ਦੇ ਰਿਹਾ। ਇਹ ਸੰਗਰੂਰ ਦੇ ਲੋਕਾਂ ਦਾ ਕਹਿਣਾ ਹੈ, ਕਿਉਂਕਿ ਸਰਕਾਰਾਂ ਉਹਨਾਂ ਦੀਆਂ ਉਮੀਦਾਂ ਤੇ ਖਰੀਆਂ ਨਹੀਂ ਉਤਰੀਆਂ। ਇਸ ਪੂਰੀ ਗੱਲਬਾਤ ਬਾਰੇ ਸਾਡੇ ਸਹਿਯੋਗੀ ਰਵੀ ਸ਼ਰਮਾ ਨੇ ਲੋਕਾਂ ਨਾਲ ਗੱਲਬਾਤ ਕੀਤੀ ਹੈ। ਆਓ ਜਾਣਦੇ ਹਾਂ ਕਿ ਸੰਗਰੂਰ ਦੇ ਲੋਕ ਕੀ ਕਹਿੰਦੇ ਨੇ।
ਭਾਜੀ।
ਰਾਜੀਵ ਜੀ, ਇੱਕ ਤਰੀਕ ਆ ਗਈ ਹੈ ਜਿਹਦਾ ਆਪਾਂ ਨੂੰ ਤਾਂ ਬੇਸਬਰੀ ਨਾਲ ਨੌ ਖਾਸ ਤੌਰ ਤੇ ਨੌਜਵਾਨਾਂ ਨੂੰ ਇੰਤਜ਼ਾਰ ਹੈ, ਕਿਸ ਤਰ੍ਹਾਂ ਦੇ ਦਿਓ ਕਿ ਕਿਹੜੀ ਪਾਰਟੀ ਨੂੰ ਵੋਟ ਪੈਣੀ ਚਾਹੀਦੀ?
ਭਾਜੀ, ਪਹਿਲੀ ਗੱਲ ਤਾਂ ਨੌਜਵਾਨਾਂ ਨੂੰ ਬੇਸਬਰੀ ਨਾਲ ਇੰਤਜ਼ਾਰ ਨਹੀਂ ਹੈਗਾ। ਇਸ ਵਾਰੀ ਚੋਣਾਂ ਦੇ ਮੱਦੇਨਜ਼ਰ ਜਿਹੜੇ ਪਬਲਿਕ ਹੈ ਨਾ, ਉਹਨਾਂ ਦਾ ਰੁਝਾਨ ਬਹੁਤ ਘੱਟ ਹੈ, ਕਿਉਂਕਿ ਸਰਕਾਰਾਂ ਕੁਝ ਕਰ ਨਹੀਂ ਰਹੀਆਂ। ਇੱਕ ਗਰਮੀ ਦਾ ਤਾਪਮਾਨ ਇੰਨਾ ਜ਼ਿਆਦਾ ਹੈਗਾ, ਪੋਲਿੰਗ ਵੀ ਐਤਕੀ ਦੇਖੋ ਤੁਸੀਂ ਪੰਜਾਹ ਪ੍ਰਤੀਸ਼ਤ ਤੋਂ ਘੱਟ ਪਵੇਗੀ ਜਿਹੜੀ VOTING ਹੈ ਨਾ, ਕਿਉਂਕਿ ਲੋਕਾਂ 'ਚ ਇੰਟਰਸਟ ਹੀ ਨਹੀਂ ਰਿਹਾ। ਹੁਣ ਜਦੋਂ ਆਮ ਆਦਮੀ ਪਾਰਟੀ ਜਦੋਂ ਸੱਤਾ 'ਚ ਆਈ ਸੀ, ਉਹਨਾਂ ਨੇ ਵੱਡੇ ਵੱਡੇ ਵਾਅਦੇ ਕੀਤੇ ਸੀਗੇ ਵੀ ਅਸੀਂ ਰੋਜ਼ਗਾਰ ਪ੍ਰਦਾਨ ਕਰਾਂਗੇ, ਨੌਜਵਾਨ ਜਿਹੜੀ ਪੀੜ੍ਹੀ ਹੈਗੀ ਉਹਨੂੰ ਅਸੀਂ ਰੋਜ਼ਗਾਰ ਦ- ਦੇਵਾਂਗੇ। ਹੁਣ ਮੈਂ ਆ ਮੈਂ ਆਇਲਸ ਕਰ ਰਿਹਾ, ਮੈਂ ਵਿਦੇਸ਼ ਦਾ ਰੁਖ ਕਰ ਰਿਹਾ, ਕਿਉਂਕਿ ਇੱਥੇ ਰੋਜ਼ਗਾਰ ਦੇ ਇੱਥੇ ਮੌਕੇ ਨਹੀਂ ਹੈਗੇ।
ਤੁਹਾਡੀ ਪਹਿ- ਪਹਿਲਾਂ ਗੱਲ ਦਾ ਸਵਾਲ ਲੈਣੇ ਕਿ ਜਦੋਂ ਆਮ ਆਦਮੀ ਪਾਰਟੀ ਸੱਤਾ 'ਚ ਆਉਂਦੀ ਹੈ, ਲੋਕਾਂ ਨਾਲ ਕਈ ਵਾਅਦੇ ਕੀਤੇ ਗਏ, ਪਰ ਲੋਕਾਂ ਨੂੰ ਕਿਤੇ ਨਾ ਕਿਤੇ ਮਾਯੂਸੀ ਦਾ ਹੀ ਚਿਹਰਾ ਦੇਖਣਾ ਪਿਆ। ਉਸ ਤੋਂ ਬਾਅਦ ਦੋ ਛੇ ਤਿੰਨ ਮਹੀਨਿਆਂ ਬਾਅਦ ਹੀ ਜਿਮਨੀ ਚੋਣ ਹੁੰਦੀ ਹੈ, ਸਿਮਰਨਜੀਤ ਸਿੰਘ ਮਾਨ ਆਉਂਦੇ ਆ, ਉਹਨਾਂ ਦੀ ਜਿਹੜੀ ਕਾਰਜਕਾਰੀ ਕਿਸ ਤਰ੍ਹਾਂ ਦੇ?
ਦੇਖੋ ਜੀ, ਸਿਮਰਨਜੀਤ ਸਿੰਘ ਮਾਨ ਦੀ ਕਾਰਗੁਜ਼ਾਰੀ ਨੂੰ ਮੈਂ ਜ਼ਿਆਦਾ ਮੈਂ ਟਿੱਪਣੀ ਨਹੀਂ ਕਰਾਂ, ਕਿਉਂਕਿ ਉਹ ਬਜ਼ੁਰਗ ਨੇ, ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਹਾਂ, ਪਰ ਉਹ ਜ਼ਿਆਦਾਤਰ ਉਹ ਅਹ, ਸਿੱਖ ਪੰਥਕ ਦੀ ਹੀ ਆਵਾਜ਼ ਚੱਕਦੇ ਆਉਂਦੇ ਨੇ, ਖਾਲਿਸਤਾਨ ਦੀ ਮੰਗ ਰੱਖਦੇ ਨੇ। ਉਹਨਾਂ ਨੇ ਮਤਲਬ ਕਹਿਣ ਦਾ ਭਾਵ ਆ, ਜੇਕਰ ਬਤੌਰ ਐਮਪੀ ਦੇਖਿਆ ਜਾਵੇ ਤਾਂ ਉਹਨਾਂ ਦੀ ਕਾਰਗੁਜ਼ਾਰੀ ਮੈਨੂੰ ਤਾਂ ਹਜੇ ਤੱਕ ਨਜ਼ਰ ਆਈ ਨਹੀਂ ਵੀ ਉਹਨਾਂ ਨੇ ਕੁਝ ਐਦਾਂ ਦੇ ਕੁਝ ਕੰਮ ਕੀਤੇ ਹੋਣ ਜਾਂ ਮੇਰੇ ਮੂੰਹ ਜ਼ਬਾਨੀ ਆਪਾਂ ਕਹਿ ਦਈਏ ਮੈਂ ਤੁਹਾਨੂੰ ਗਿਣਾ ਸਕਾਂ। ਫਿਲਹਾਲ ਕੀ ਪਤਾ ਮੈਨੂੰ ਨੌਲੇਜ ਨਾ ਹੋਵੇ, ਜਾਂ ਸ਼ਾਇਦ ਇਹ ਵੀ ਹੋ ਸਕਦਾ ਵੀ ਉਹਨਾਂ ਨੇ ਕੀਤੇ ਹੀ ਨਾ ਹੋਣ ਕੰਮ। ਜੇਕਰ ਕੀਤੇ ਹੁੰਦੇ ਤਾਂ ਸ਼ਾਇਦ ਮੇਰੀ ਜ਼ੁਬਾਨ ਤੇ ਤੁਹਾਨੂੰ ਸੁਣਨ ਨੂੰ ਜ਼ਰੂਰ ਮਿਲਦੇ।
ਸਾਡਾ ਕੁਝ ਹੋਰ ਵੀਰ ਵੀ ਮੌਜੂਦ ਹੈ। ਕੀ ਨਾਮ ਭਾਜੀ?
ਰਸ਼ਪਿੰਦਰ ਭਾਜੀ।
ਜਸਵਿੰਦਰ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਕਿ ਚੋਣਾਂ ਨਜ਼ਦੀਕ ਆ ਗਏ, ਇੱਕ ਤਰੀਕ ਦਾ ਟਾਈਮ ਲਵੇ ਆ ਗਿਆ, ਜੇ ਆਪਾਂ ਗੱਲ ਕਰੀਏ ਰਾਜਨੀਤੀ ਪਾਰਟੀਆਂ ਦੀ ਕਿ ਕਿਸ ਤਰ੍ਹਾਂ ਦੀ ਕਾਰਜਕਾਰੀ ਦੀ?
ਅ, ਦੇਖੋ, ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਕੰਮ ਹੋਏ ਨੇ ਪੰਜਾਬ ਦੇ ਵਿੱਚ। ਇਹ ਪਹਿਲੀ ਮੈਨੂੰ ਲੱਗਦਾ ਇਹ ਸਰਕਾਰ ਹੈ ਵੀ ਜਿਹੜੇ ਆਉਣ ਦੇ ਨਾਲ ਫ੍ਰੀ ਬਿੱਲ ਹੋਏ ਨੇ, ਤਾਂ ਅੱਜ ਇਹ ਲੱਗਦਾ ਬਿੱਲ ਦੇਖਣ ਦੀ ਜ਼ਰੂਰਤ ਨਹੀਂ ਪੈਂਦੀ ਘਰੇ ਜਾ ਕੇ ਵੀ ਬਿੱਲ ਆਇਆ ਜਾਂ ਜਾ ਕੇ ਭਰ ਕੇ ਆਉਣਾ ਬਿਜਲੀ ਬੋਰਡ ਦੇ ਵਿੱਚ, ਤਾਂ ਬਿਜਲੀ ਦੇ ਬਿੱਲ ਜਿਹੜੇ ਫ੍ਰੀ ਨੇ। ਅ, ਗੱਲ ਕਰੀਏ ਦੂਜੀ ਪਾਣੀ, ਜਿਹੜੇ ਖੇਤਾਂ ਤੱਕ ਪਾਣੀ ਪਹੁੰਚ ਰਿਹਾ। ਗੱਲ ਕਰੀਏ ਲਾਈਟ ਦੀ, ਦਿਨ ਦੇ ਵਿੱਚ ਲਾਈਟ ਆ ਰਹੀ ਹੈ, ਤਾਂ ਪਹਿਲਾਂ ਇਦਾਂ ਹੁੰਦਾ ਸੀ ਕਿ ਰਾਤ ਨੂੰ ਜਾਣਾ ਪੈਂਦਾ ਸੀ ਖੇਤ ਦੇ ਵਿੱਚ ਵੀ ਪਾਣੀ ਲਾਉਣਾ ਆ, ਤੇ ਹੁਣ ਇਹ ਹੈ ਵੀ ਦਿਨੇ ਲਾਈਟ ਆਉਂਦੀ ਹੈ ਤੇ ਬਿਜਲੀ ਦੇ ਬਿੱਲ ਜ਼ੀਰੋ ਨੇ। ਗੱਲ ਕਰੀਏ ਦੂਜੀ ਰੁਜ਼ਗਾਰ ਦੀ, ਦੇਖੋ ਰੁਜ਼ਗਾਰ ਮਿਲ ਰਿਹਾ। ਉਹ ਟਾਈਮ ਸੀ, ਠੀਕ ਹੈ, ਰੁਜ਼ਗਾਰ ਨਹੀਂ ਮਿਲਦਾ ਸੀ ਕਿਸੇ ਟਾਈਮ, ਠੀਕ ਹੈ, ਕਿਉਂਕਿ ਨੌਜਵਾਨ ਜੇਕਰ ਅ, ਕੰਮ ਨਹੀਂ ਮਿਲੂ ਤਾਂ ਬੇਰੁਜ਼ਗਾਰ ਹੁੰਦੇ ਜਾਣਗੇ। ਹਰ ਸਾਲ ਪਲੱਸ ਟੂ ਦੇ ਵਿੱਚੋਂ, ਜੇ ਮੈਂ ਜ਼ਿਆਦਾ ਨਹੀਂ ਗੱਲ ਕਰਦਾ ਪੰਜਾਬ ਦੀ, ਤਾਂ ਇੱਕ ਲੱਖ ਦੇ ਕਰੀਬ ਬੱਚਾ ਤਾਂ ਪਾਸ ਹੁੰਦਾ ਹੈ। ਉਹ ਇੱਕ ਲੱਖ ਬੱਚੇ ਨੇ ਰੁਜ਼ਗਾਰ ਲੈਣਾ ਹੈ। ਪਿਛਲੀਆਂ ਸਰਕਾਰਾਂ ਨੇ ਜੇ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ, ਉਹ ਇਕੱਠਾ ਹੋਈ ਗਿਆ। ਅੱਜ ਦੇ ਟਾਈਮ ਸਰਕਾਰ ਕਹਿੰਦੀ ਹੈ ਵੀ ਅਸੀਂ ਪੰਤਾਲੀ ਹਜ਼ਾਰ ਰੁਜ਼ਗਾਰ ਦਿੱਤਾ, ਤਾਂ ਪੁਰਾਣੇ ਬੱਚੇ ਤਾਂ ਪਏ ਨੇ ਨਾ। ਉਹ ਪ੍ਰਾਈਵੇਟ ਜੇਕਰ ਇੰਡਸਟਰੀਅਲ ਆਵੇ ਪੰਜਾਬ ਦੇ ਵਿੱਚ, ਆਪਾਂ ਇਹ ਨਹੀਂ ਕਹਿੰਦੇ ਵੀ ਸਾਰੀਆਂ ਚੀਜ਼ਾਂ ਸਰਕਾਰ ਕਰੂਗੀ, ਕੁਛ ਕੁ ਸਾਨੂੰ ਆਪ ਵੀ ਕਰਨਾ ਪਊਗਾ। ਜੇਕਰ ਮੈਂ ਕਹਿੰਦਾ ਵੀ ਮੈਂ ਦਸ ਹਜ਼ਾਰ ਦੇ ਕੰਮ ਨਹੀਂ ਕਰਨਾ, ਪੰਜਾਹ ਹਜ਼ਾਰ ਦੀ ਮੈਨੂੰ ਨੌਕਰੀ ਦਿਓ, ਤਾਂ ਏਦਾਂ ਰੁਜ਼ਗਾਰ ਨਹੀਂ ਮਿਲਣਾ, ਕੰਮ ਕਰਨਾ ਪਊਗਾ ਜੀ।
ਸਾਡੇ ਨਾਲ ਕੁਝ ਹੋਰ ਜੀ ਦੀ ਸਰਕਾਰ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦੀ ਕਾਰਜਕਾਰੀ?
ਹੁਣ ਦੀ ਕਾਰਜਕਾਰੀ ਸਰਕਾਰ ਦੀ ਵਧੀਆ ਹੈ। ਚੰਗੇ ਕੰਮ ਕਰ ਰਹੀ ਹੈ ਜਿਹੜੇ ਕਰਦੀ ਹੈ, ਕੋਈ ਮਾੜਾ ਨਹੀਂ ਕਰ ਰਹੀ। ਲੋਕਾਂ ਦੇ ਸਭ ਦੇ ਬਿੱਲ ਮਾਫ ਕਰੇ ਪਏ ਨੇ, ਬਾਕੀ ਮੋਟਰਾਂ ਦੀ ਲਾਈਟ ਬਥੇਰੀ ਦਿੰਦਾ। ਜਿਹੜਾ ਕੰਮ ਜੇ ਕਿਸੇ ਨੂੰ ਨੌਕਰੀ ਦਿੱਤੀ ਆ ਤਾਂ ਫਰੀ ਦਿੱਤੀ ਆ, ਕਿਸੇ ਤੋਂ ਪੈਸੇ ਲੈ ਕੇ ਨਹੀਂ ਕਿਸੇ ਨੂੰ ਦਿੱਤੀ। ਇਹੀ ਜਿਹੀ ਸਰਕਾਰ ਤਾਂ ਨਾ ਕੋਈ ਆਈ ਹੈ, ਨਾ ਕੋਈ ਆਉਣੀ ਹੈ। ਪੰਜਾਬ 'ਚ ਤਾਂ ਕੋਈ ਇਹੀ ਜਿਹੀ ਆਈ ਨਹੀਂ ਪਹਿਲਾਂ, ਤੇ ਲੁੱਟਣ ਵਾਲੀ ਆਏ ਨੇ।
ਆਮ ਵੀਰ ਮੌਜੂਦ ਨੇ। ਕੀ ਨਾਮ ਭਾਜੀ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ। ਸਰ ਕੋਈ ਹਲੇ ਫਿਲਹਾਲ ਬੇਰੁਜ਼ਗਾਰ ਫਿਰਦੇ ਆ ਜੀ, ਨੌਕਰੀਆਂ ਦਵਾਊਗੀ ਤਾਂ ਹੀ ਹੈ ਜੀ, ਨਾ ਕੋਈ ਕੰਮਕਾਰ ਸਰ।
ਜੇ ਆਪਾਂ ਸਿਮਰਨ ਸਿੰਘ ਮਾਨ ਦੀ ਗੱਲ ਕਰੀਏ, ਦੋ ਸਾਲ ਹੋ ਗਏ ਉਹਨਾਂ ਨੂੰ ਵੀ ਐਮਪੀ ਬਣਿਆ ਨੂੰ, ਉਹਨਾਂ ਦੀ ਕਾਰਜਕਾਰੀ ਕਿਸ ਤਰ੍ਹਾਂ ਦੀ?
ਸਰ ਉਹਨਾਂ ਦੀ ਕਾਰਜਕਾਰੀ, ਉਹਨਾਂ ਨੇ ਫਿਲਹਾਲ ਉਰੇ ਤਾਂ ਕੁਛ ਕੀਤਾ ਨਹੀਂ ਜੀ, ਬਾਕੀ ਹੋਰ ਕਿਤੇ ਕੀਤਾ ਹੋਵੇ ਇਹ ਸਾਨੂੰ ਪਤਾ ਨਹੀਂ ਜੀ।
ਇਹ ਅਕਾਲੀ ਦਲ ਜੀ, ਇਹ ਅਕਾਲੀ ਦਲ ਨੇ ਜਿੰਨੀਆਂ ਵੀ ਸੜਕਾਂ ਨੇ, ਸੁਵਿਧਾ ਕੇਂਦਰ ਨੇ ਤੇ ਆਪਣੇ ਮੰਡੀਆਂ ਨੇ, ਅ, ਗਲੀਆਂ ਨਾਲੀਆਂ ਨੇ, ਬਿਜਲੀ ਦੇ ਮਤਲਬ ਗ੍ਰਿਡ ਨੇ, ਜੋ ਵੀ ਦਿੱਤਾ ਹੈ ਗਰੀਬਾਂ ਵਾਸਤੇ ਤਾਂ ਸਾਰਾ ਅਕਾਲੀ ਦਲ ਨੇ ਕਰਿਆ। ਹਾਂਜੀ, ਤੇ ਅਕਾਲੀ ਦਲ ਮਤਲਬ ਅ, ਵਿਕਾਸ ਦੇ ਤੌਰ ਤੇ ਪਿੰਡਾਂ ਦਾ ਵਿਕਾਸ ਉਹਨਾਂ ਨੇ ਸਭ ਤੋਂ ਵੱਧ ਕਰਿਆ ਜ਼ਿਮੀਂਦਾਰਾਂ ਵਾਸਤੇ।
ਅਹ ਕਿ ਜੋ ਵੀ ਸੋਚ ਹੈ ਸਾਰੀ ਮਤਲਬ ਉਹਨਾਂ ਦੀ ਵਧੀਆ ਸੋਚ ਹੈ ਮਤਲਬ ਲੋਕਾਂ ਵਾਸਤੇ।
ਜੇ ਆਪਾਂ ਕਹਿ ਸਕਦੇ ਕਿ ਪੰਜਾਬ ਦੀ ਨਿਹਾਰ ਬਦਲਣ 'ਚ ਅਕਾਲੀ ਦਲ ਦਾ ਪੂਰਾ ਯੋਗਦਾਨ?
ਹਾਂਜੀ, ਪੂਰਾ ਯੋਗਦਾਨ, ਹਾਂਜੀ ਹਾਂ।
ਸਾਡੇ ਨਾਲ ਕੁਝ ਹੋਰ ਵੀ ਵੀ ਮੌਜੂਦ ਹੈ। ਭਾਜੀ, ਕਿਸ ਤਰ੍ਹਾਂ ਦੇਖਦੇ ਹੋ, ਭਾਵੇਂ ਸਰਕਾਰਾਂ ਦੀ ਗੱਲ ਕਰੀਏ, ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਹੋ ਗਈ, ਕਾਂਗਰਸ ਹੋ ਗਈ, ਆਪ ਹੋ ਗਈ, ਬੀਜੇਪੀ ਹੋ ਗਈ, ਕਿੰਨਾ ਦੀ ਆਪਾਂ ਜੇ ਕਾਰਜਕਾਰੀ ਦੀ ਗੱਲ ਕਰੀਏ ਕਿਸ ਤਰ੍ਹਾਂ ਦੀ?
ਇਹ ਤਾਂ ਮੈਂ ਤੁਹਾਨੂੰ ਦੱਸਾਂ, ਸਾਰੇ ਇੱਕ ਬਾੜੇ ਦੇ ਬੱਚੇ ਨੇ, ਚਾਹੇ ਕੋਈ ਵੀ ਹੈ, ਚਾਹੇ ਅਕਾਲੀ ਨੇ, ਚਾਹੇ ਕਾਂਗਰਸੀ ਨੇ, ਚਾਹੇ ਬੀਜੇਪੀ ਹੈ, ਸਾਰੇ ਇੱਕੋ ਨੇ। ਹਾਂ।
ਜੇ ਆਪਾਂ ਹੁਣ ਵੋਟ ਦੀ ਗੱਲ ਕਰੀਏ, ਸਪੋਰਟ ਦੀ ਗੱਲ ਕਰੀਏ, ਕਿਨ ਕਿਸ ਦੀ ਸਪੋਰਟ ਕਰਨੀ ਚਾਹੀਦੀ?
ਸਪੋਰਟ ਤਾਂ ਉਹਦੀ ਦੇਖੋ ਜਿਹੜਾ ਮਰਜ਼ੀ ਨੂੰ ਪਾ ਦਿਓ ਵੋਟ ਤਾਂ, ਪਰ ਕੰਮ ਤਾਂ ਕੋਈ ਦਿੰਦਾ ਨਹੀਂ ਹੈ, ਨਾ ਕੋਈ ਕੰਮ ਦੇਵੇ।
ਇਹਨਾਂ ਦਾ ਵੀਰ ਦਾ ਆਖਣਾ ਕਿ ਸਰਕਾਰ ਕੋਈ ਹੋਵੇ, ਸਵਾਏ ਲਾਰੇ ਤੋਂ ਕੁਝ ਨਹੀਂ ਦਿੰਦੀ।
ਅਸੀਂ ਤਾਂ ਜੀ ਸਿਮਰਨਜੀਤ ਮਾਨ ਨਾਲ ਹੈ ਜੀ, ਯੂਥ ਆਪਣਾ ਨਸ਼ਿਆਂ 'ਚ ਪੈ ਗਿਆ, ਪੰਜਾਬ ਨੂੰ ਸਾਂਭਣਾ।
ਹਾਂਜੀ, ਵਾਪਸ ਲਿਆਉਣੀ ਹੈ ਜੀ ਕੌਮ। ਹੁਣ ਜਿਹੜੇ ਮਤਲਬ ਬੱਚੇ ਨਸ਼ੇ 'ਚ ਪੈ ਗਏ ਵੀ ਉਹਨਾਂ ਨੂੰ ਵਾਪਸ ਲੈ ਕੇ ਆਉਣਾ, ਵੀ ਚਿੱਟਾ ਪਹਿਲਾਂ ਨਾਲੋਂ ਵੱਧ ਗਿਆ, ਘਟਿਆ ਨਹੀਂ ਹੈਗਾ। ਨਸ਼ੇ ਨੇ ਜਿਹੜੇ ਉਹ ਬਾਹਲੇ ਵੱਧ ਗਏ ਨੇ, ਕੰਮ ਕੋਈ ਹੋ ਨਹੀਂ ਰਿਹਾ ਹੈਗਾ, ਵੀ ਹੁਣ ਸਿਮਰਨਜੀਤ ਮਾਨ ਨੂੰ ਇਹ ਵੋਟ ਪਾਉਣੀ।
ਨੌਜਵਾਨ ਹਨ ਜਿਨ੍ਹਾਂ ਦਾ ਆਖਣਾ ਕਿ ਪੰਥਕ ਨੂੰ ਵੋਟ ਪਾਈ ਜਾਵੇਗੀ, ਕਿਉਂਕਿ ਜੇ ਨਸ਼ਿਆਂ ਦੀ ਗੱਲ ਕਰੀ ਜਾਵੇ ਤਾਂ ਸਿਮਰਨਜੀਤ ਸਿੰਘ ਮਾਨ ਹੀ ਹੈ ਜੋ ਨ- ਪੰਜਾਬ ਦੇ ਵਿੱਚੋਂ ਨਸ਼ੇ ਨੂੰ ਦੂਰ ਕਰ ਸਕਦੇ ਆ। ਸਾਡੇ ਨਾਲ ਕੁਝ ਨਾਲ ਵੀ ਗੱਲ ਕਰਾਂਗੇ। ਭਾਜੀ, ਲੋਕ ਸਭਾ
ਵੀਰੇ, ਕਾਰਜ ਕਰਨ ਨੂੰ ਆਇਆ, ਸਾਰੀਆਂ ਪਾਰਟੀਆਂ ਨੇ ਆਪਦੇ ਆਪਦੇ ਕੰਮ ਕਰਕੇ ਦੇਖ ਲਏ, ਭਗਵੰਤ ਮਾਨ ਨੂੰ ਵੀ ਐਤਕੀ ਮੌਕਾ ਦੇਖ ਲਏ ਦੇਖ ਲਿਆ। ਆਪਾਂ ਤਾਂ ਸ਼ੁਰੂ ਤੋਂ ਹੀ ਸਿਮਰਨਜੀਤ ਸਿੰਘ ਮਾਨ ਨੂੰ ਵੋਟ ਪਾਉਂਦੇ ਆਏ ਆ, ਵੋਟ ਪਾਵਾਂਗੇ ਤੇ ਜਿੱਤਣਗੇ ਵੀ ਜ਼ਰੂਰ।
ਭਾਜੀ, ਜੇ ਗੱਲ ਕਰੀ ਜਾਵੇ ਕਿ ਦੋ ਸਾਲ ਹੋ ਗਏ ਉਹਨਾਂ ਦੀ ਕਾਰਜਕਾਰੀ ਨੂੰ, ਸੰਗਰੂਰ ਦੇ ਐਮਪੀ ਰਹਿ ਚੁੱਕੇ ਨੇ, ਕਿਸ ਕਿਹੇ ਜੀ ਉਹਨਾਂ ਦੀ ਕਾਰਜਕਾਰੀ ਰਹੀ?
ਵੀਰੇ, ਬਹੁਤ ਵਧੀਆ ਕਾਰਜਕਾਰੀ ਆ, ਨਸ਼ੇ ਤੋਂ ਰਹਿਤ ਕਰਦੇ ਨੇ, ਗਰਾਊਂਡਾਂ ਖਾਤਰ ਵਧੀਆ ਫੰਡ ਭੇਜਦੇ ਨੇ। ਉਹਨਾਂ ਵਰਗਾ ਬੰਦਾ ਵੀਰੇ ਬਣਨਾ ਬਹੁਤ ਔਖਾ। ਬਾਕੀ ਆਮ ਸਰਕਾਰਾਂ ਨੇ ਆਪਣੀਆਂ ਜਿਹੜੀਆਂ, ਇਹਨਾਂ ਨੇ ਤਾਂ ਲੁੱਟ ਕੇ ਖਾ ਗਿਆ ਪੰਜਾਬ। ਹਾਂਜੀ।
ਇਹ ਸਨ ਸਾਡੇ ਨਾਲ ਆਮ ਲੋਕ ਜਿਨ੍ਹਾਂ ਦਾ ਆਖਣਾ ਹੈ ਕਿ ਜੇ ਸਰਕਾਰਾਂ ਦੀ ਗੱਲ ਕਰੀ ਤਾਂ ਆਪਦੀ ਆਪਦੀ ਕਾਰਜਕਾਰੀ ਆ। ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੀ ਚਾਰ ਤਰੀਕ ਨੂੰ ਕਿਸ ਦੇ ਸਿਰ ਦੇ ਉੱਤੇ ਸਰਤਾਜ ਰੱਖਿਆ ਜਾਂਦਾ ਹੈ। ਸੰਗਰੂਰ ਤੋਂ ਰਵੀ ਸ਼ਰਮਾ, ETV Bharat.